ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਭਰ ਗਈ ਜੀ ਮੱਕੀ ਆਪਣੀ ਪਿੰਡ ਵਾਲੀ ਸਾਰੀ, ਉਹ ਨੌਂ ਕਿੱਲਿਆਂ ਦਾ ਪਲਾਟ। ਪਰਸੋਂ ਚਲਾਤੀ ਦੀ ਮੋਟਰ ਆਪਾਂ ਉਰੇ, ਅੱਜ ਨਿਬੜ ਗਿਆ ਉਰੇ, ਸਾਰੀ ਮੱਕੀ ਭਰੀ ਗਈ। ਤੇ ਇੱਧਰਲੇ ਖੇਤ 'ਚ ਪਵਾਤਾ ਤੀ ਆਪਾਂ ਰੇਹ ਗਿੱਲੇ ਗਿੱਲੇ 'ਚ, ਸਾਰਿਆਂ ਤੋਂ ਪਹਿਲਾਂ ਇਹੀ ਖੇਤ ਭਰਿਆ ਤੀ ਆਪਾਂ। ਬਾਕੀ ਵਧੀਆ ਉੱਠ ਖੜੀ ਮੱਕੀ ਤੇ ਦੋ ਦੋ ਚਾਰ ਦਿਨ ਤੱਕ ਫੇਰ ਮੋੜ ਦੇਣਾ ਪਾਣੀ। ਚਿੱਟੇ ਜਿਹੇ ਹੋਣ ਲੱਗ ਗਏ ਬੈੱਡ ਕਿਤੇ ਕਿਤੇ। ਤੇ ਬਾਕੀ ਇੱਧਰਲਾ ਖੇਤ ਹਲੇ ਆਪਣਾ ਗਿੱਲਾ ਹੀ ਆ, ਇਹ 'ਚ ਪਵਾਉਣੇ ਆ ਕੱਲ੍ਹ ਨੂੰ ਯੂਰੀਆ, ਦੂਜਾ ਯੂਰੀਆ ਪਾਉਣਾ ਇਹ 'ਚ। ਤੇ ਬਾਕੀ ਇੱਕ ਪਾਣੀ ਤੋਂ ਮੂਹਰੇ ਛੱਡ ਦਾਂਗੇ। ਬਾਕੀ ਗਰੋਥ ਵਧੀਆ ਕਰੀ ਹੋਈ ਆ ਮੱਕੀ ਨੇ। ਇਹ ਆਪਣੀ ਹੈਗੀ ਆ ਬਿਜਾਈ ਇਹਦੀ ਵੀਹ ਬਾਈ ਫਰਵਰੀ ਦੇ ਏੜ ਗੇੜ ਆ, ਉਹੀ ਮਹੀਨੇ ਦੀ ਹੋਣੇ ਵਾਲੀ ਆ, ਮੰਨ ਕੇ ਚੱਲੋ ਮਹੀਨੇ ਤੋਂ ਡੇਢ ਕੁ ਮਹੀਨੇ ਦੀ ਹੋ ਗਈ। ਬਾਕੀ ਵਧੀਆ ਗਰੋਥ ਆ, ਕਰੋ ਚੈੱਕ ਵੀ ਕੋਈ ਕਮੀ ਪੇਸ਼ੀ ਆਈ ਆ। ਦੇਖੋ ਬਹੁਤ ਜ਼ਿਆਦਾ ਕਮ ਕਮਲਾਈ ਹੋਈ ਤੀ ਪਾਣੀ ਕੰਨੀਓ, ਥੋੜ੍ਹਾ ਜਿਹਾ ਚਾੜ ਕੇ ਦਿੱਤਾ ਆਪਾਂ ਪਾਣੀ। ਬਾਕੀ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਕੀ ਗੰਨੇ ਦਾ ਕੰਮ ਨਿਬੜ ਗਿਆ ਦੀ ਆਪਣਾ, ਪੱਤੀ ਜੀ ਹਲ ਮਾਰ ਕੇ ਆਪਾਂ ਢੇਰੀਆਂ ਜਿਹੀਆਂ ਲਾਤੀਆਂ। ਉਰੇ ਪਿੰਡ ਕਿਸੇ ਨੇ ਲੈ ਕੇ ਜਾਣੀ ਆ, ਆਪਣੇ ਪਿੰਡ ਘਲਾੜੀ ਚੱਲਦੀ ਆ, ਉਹਨਾਂ ਨੂੰ ਚਾਹੀਦੀ ਆ ਪੱਤੀ ਘਲਾੜੀ ਲਈ ਝੋਕੇ ਵਾਸਤੇ। ਬਾਕੀ ਅੱਜ ਕੱਲ੍ਹ ਚ ਲੈ ਜਾਣਗੇ, ਫਿਰ ਵਾਹੀ ਕਰਕੇ ਉਰੇ ਲਾਵਾਂਗੇ ਅਚਾਰ ਲਈ ਮੱਕੀ। ਤੇ ਆਹ ਦੇਖੋ ਇਕੱਠੀ ਕਰੀ ਹੋਈ ਆ ਹਲਾਂ ਨਾਲ। ਇੱਧਰ ਮੱਕੀ ਦੇ ਨਾਲ ਆਪਾਂ ਲਾਤਾ ਦੀ ਗੇੜਾ ਹਲਾਂ ਦਾ, ਵੀ ਇੱਧਰ ਸੇਕ ਨਾ ਲੱਗੇ ਮੱਕੀ ਨੂੰ। ਬਾਕੀ ਇਹ ਵੀ ਵਾਹ ਕੇ ਕਰਾਉਣੇ ਆ ਬਿਜਾਈ ਮੱਕੀ ਦੀ। ਬਾਕੀ ਦੇਖੋ ਧੁੱਪਾਂ ਇੰਨੀ ਜ਼ਿਆਦਾ ਪੈ ਰਹੀ ਆ, ਹਵਾ ਚੱਲਦੀ ਆ ਪਛਵਾ ਤੇਜ਼, ਭਰੀ ਹੋਈ ਮੱਕੀ ਵੀ ਸੁੱਕ ਗਈ, ਪਰਸੋਂ ਭਰੀ ਦੀ ਹਲੇ। ਦੇਖ ਲਓ ਖਾਲੀਆਂ ਖਾਲੀਆਂ ਚ ਗਿੱਲਾ ਉਹ ਵੀ ਮਾੜੀ ਮੋਟੀ ਨਹੀਂ, ਸਾਰਾ ਸੁਕਾਤਾ ਹਵਾ ਨੇ। ਹੁਣ ਤਾਂ ਗਿੱਲੀ ਗਿੱਲੀ ਨੂੰ ਪਾਣੀ ਮੁੜੀ ਜਾਵੇ ਮੱਕੀ ਨੂੰ, ਫੇਰ ਫਾਇਦੇ 'ਚ ਆ, ਨਹੀਂ ਫਿਰ ਜ਼ਿਆਦਾ ਸੁੱਕੇ 'ਚ ਨੁਕਸਾਨ ਆ। ਇਹਨੂੰ ਮੋੜਨਾ ਪਊਗਾ ਪਾਣੀ ਗਿੱਲੇ ਗਿੱਲੇ ਨੂੰ। ਜਿੱਥੇ ਕਿਤੇ ਪਾਣੀ ਘੱਟ ਚੜ੍ਹਦਾ ਉੱਥੇ ਮੱਕੀ ਦਬੀ ਹੋਈ ਆ, ਜਿੱਥੇ ਵਧੀਆ ਪਾਣੀ ਭਰਮਾ ਲੱਗਦਾ ਏ ਉੱਥੇ ਪੂਰੇ ਕੰਨ ਚੱਕੇ ਹੋਏ ਨੇ ਮੱਕੀ ਨੇ।
ਕੱਖ ਦਾ ਜਮਾ ਹੀ ਰਾੜ ਤਾਂ ਦੇਖੋ ਦਵਾਈ ਨੇ। ਇਹ 'ਚ ਮੋਥਾ ਤੀ ਤੇ ਇੱਕ ਬਾਥੂ ਜਿਹਾ ਖੜਾ ਤੀ, ਸਾਰਾ ਬਾਥੂ ਇਹ ਜਲਿਆ ਹੋਇਆ। ਲੋੜ ਸਾਰ ਐਂਟਰਾਜਨ ਕਰੀ ਦੀ ਆਪਾਂ। ਤੀ ਮਾਜਰੇ ਵਾਲੀ ਮੋਟਰ ਤੇ ਗੇੜਾ ਮਾਰਨ ਤੇ ਸਪਰੇਅ ਕਰਾਈ ਤੀ ਆਪਾਂ ਕੱਖਾਂ ਦੀ ਉਰੇ, ਤੇ ਕੱਖ ਦਾ ਜਮਾ ਹੀ ਭੁੰਨ ਤੇ ਦੇਖੋ ਦਵਾਈ ਨੇ ਕਰਤਾ ਐਨ ਸਫਾ ਦੇਖੋ। ਬਾਕੀ ਇੱਕ ਦੋ ਦਿਨ ਤੱਕ ਫਿਰ ਪਾਣੀ ਲਾਵਾਂਗੇ ਇਹਨੂੰ। ਮੱਕੀ ਵੀ ਖੜੀ ਆ ਸਾਰੀ ਵਧੀਆ, ਥੋੜੀ ਜਿਹੀ ਉਹ ਪਰਲੇ ਪਲਾਟ 'ਚ ਦਬੀ ਹੋਈ ਆ, ਉਹ ਸਾਹਮਣੇ ਦੀਂਦੀ ਆ ਉੱਥੇ, ਜਾਂ ਤਾਂ ਜ਼ਿਆਦਾ ਪਾਣੀ ਪੈਣ ਕਰਕੇ ਥੋੜੀ ਜਿਹੀ ਪੀਲੇ ਜਿਹੇ ਪਣ ਤੇ ਆ, ਤੇ ਇੱਕ ਗਰੋਥ ਘੱਟ ਆ ਉੱਥੇ ਮੱਕੀ ਦੀ। ਬਾਕੀ ਆਹ ਪਲਾਟ ਪੂਰਾ ਵਧੀਆ ਖੜਾ ਏ। ਇੱਕ ਦੋ ਦਿਨ ਤੱਕ ਪਾਣੀ ਦਿੰਨੇ ਆ, ਯੂਰੀਆ ਪਾ ਦਾਂਗੇ ਕਿੱਲੇ ਦਾ ਇੱਕ ਬੈਗ। ਤੇ ਕੱਖ ਬਹੁਤ ਜ਼ਿਆਦਾ ਤੀ, ਅੰਮਣ ਮੱਤੀ ਜੰਮਿਆ ਹੋਇਆ ਤੀ। ਪਹਿਲਾਂ ਵਾਲੀ ਵੀਡੀਓ 'ਚ ਤੁਸੀਂ ਦੇਖਿਆ ਹੋਣਾ ਏ ਵੀ ਕਿੰਨਾ ਜ਼ਿਆਦਾ ਕੱਖ ਤੀ, ਤੇ ਹੁਣ ਤਾਂ ਸਾਰੀ ਬੈੱਡ ਸਾਫ਼ ਹੋ ਗਏ, ਜਮਾਂ ਹੀ ਰੜਾ ਹੋ ਗਿਆ। ਤੇ ਇੱਕ ਦੋ ਦਿਨ 'ਚ ਚਲੋ ਹੋਰ ਜਲ ਜਾਣਗੇ ਕੱਖ ਜੇ, ਤੇ ਫਿਰ ਪਾਣੀ ਲਾਵਾਂਗੇ। ਤੇ ਕਣਕ ਕੰਨੀ ਵੀ ਮਾਰਦੇ ਆ ਗੇੜਾ ਵੀ ਕਦ ਕ ਵੱਢਣ ਵਾਲੀ ਹੁੰਦੀ ਆ। ਕਣਕ ਦੀ ਬੱਲੀ ਤਾਂ ਪੂਰੀ ਮੁੜਨ ਲੱਗ ਗਈ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਵੀਡੀਓ ਨਾਲ ਬਣੇ ਰਹੋ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਬਾਕੀ ਗੰਨੇ ਵਾਲਾ ਖੇਤ ਵੀ ਆਪਾਂ ਕਰਤਾ ਅੱਜ ਤਿਆਰ, ਕੱਲ੍ਹ ਨੂੰ ਕਰਾਂਗੇ ਉੱਥੇ ਬਿਜਾਈ ਮੱਕੀ ਦੀ। ਉੱਥੇ ਲਾਵਾਂਗੇ ਆਪਾਂ ਅਚਾਰ ਲਈ ਲਾਵਾਂਗੇ ਮੱਕੀ, ਅਚਾਰ ਨੂੰ ਵਢਾ ਦਾਂਗੇ। ਕਾਮੀ ਤਾਂ ਪਕਾ ਨਹੀਂ ਹੋਣੀ, ਫਿਰ ਲੇਟ ਹੋ ਗਈ ਕਾਫੀ। ਉਹ ਵੀ ਲੇਬਰ ਕਰਕੇ ਥੋੜਾ ਜਿਹਾ ਗੰਨਾ ਵੱਢਣ ਤੋਂ ਲੇਟ ਹੋ ਗਿਆ, ਪਰ ਹਜੇ ਵੀ ਮਿੱਲ ਚੱਲਦੀ ਹੈ। ਗੰਨਾ ਮਿੱਲ ਦੇਖੋ ਸਲੋ ਕਰੀ ਹੋਈ ਆ ਜਮਾਂ ਹੀ, ਪਰ ਚੱਲੀ ਜਾਂਦੀ ਆ। ਜਿਵੇਂ ਜਿਵੇਂ ਟਰਾਲੀਆਂ ਆਈ ਜਾਂਦੀਆਂ ਨੇ, ਕੱਢੀ ਜਾਂਦੇ ਨੇ ਗੰਨਾ। ਬਾਕੀ ਜੇ ਪਾਣੀ ਲਾਏ ਤੇ ਦੁਬਾਰਾ ਕੱਖ ਹਰਾ ਹੁੰਦਾ ਦੇਖਿਆ, ਫਿਰ ਇੱਕ ਸਪਰੇਅ ਹੋਰ ਕਰਾ ਦਾਂਗੇ ਕੱਲੀ ਉਹ ਐਲਟਰਾਜਨ ਐਂਟਰਾਜਨ ਦੀ। ਦੇਖੋ ਉਹ ਪਰਲੇ ਪਲਾਟ 'ਚ ਥੋੜੀ ਜਿਹੀ ਗੜਬੜੀ ਹੈਗੀ ਆ, ਉਹ 'ਚ ਦਬੀ ਹੋਈ ਆ ਮੱਕੀ। ਆਹ ਪਲਾਟ ਐਨ ਪੂਰਾ ਵਧੀਆ ਖੜਾ ਏ।
ਕਿਤੇ ਕਿਤੇ ਕੱਖ ਥੋੜਾ ਜਿਹਾ ਹਰਾ ਵੀ ਝਾਕਦਾ ਦੇਖੋ, ਹਲੇ ਫੁੱਕ ਰਿਹਾ ਐਨ ਚੰਗੀ ਤਰ੍ਹਾਂ, ਹਲੇ ਫੁੱਕਿਆ ਨਹੀਂ ਹੈਗਾ। ਕਿਸੇ ਪਾਸੇ ਤਾਂ ਵਧੀਆ ਫੁੱਕਿਆ ਹੋਇਆ ਏ। ਇਹ ਆਪਣਾ ਅਠਾਰਾਂ ਨੜਿਨਵੇਂ ਬੀਜ ਆ ਇਹ ਮੱਕੀ ਦਾ। ਬਾਕੀ ਕਣਕ ਕੰਨੀ ਮਾਰਦੇ ਆ ਗੇੜਾ, ਦੇਖਦੇ ਆ ਵੀ ਕਦ ਕੁ ਆਉਂਦੀ ਆ। ਕਣਕ ਵੀ ਪੱਕ ਕੇ ਤਿਆਰ ਆ ਤਕਰੀਬਨ ਤੇ ਬੱਲੀ ਮੁੜਨ ਲੱਗ ਗਈ। ਦੇਖੋ, ਵਢਾ ਦਾਂਗੇ ਦੋ ਚਾਰ ਦਿਨ ਤੱਕ, ਪਰ ਕਣਕ ਵੱਢਣ ਲਈ ਆਪਾਂ ਨੂੰ ਕੰਪੈਨ ਲਈ ਰਸਤਾ ਉਹ ਖੇਤ ਉੱਪਰਲਾ ਵੱਢਿਆ ਜਾਊਗਾ ਤੇ ਉਹ ਸਾਹਮਣੇ ਪਹੀ ਆ, ਉਧਰੋਂ ਕੰਪੈਨ ਆਊਗੀ। ਇੱਧਰ ਤਾਂ ਫਿਰ ਪਹੀ ਉੱਥੇ ਕੁ ਤੱਕ ਖਤਮ ਹੋ ਜਾਂਦੀ ਆ, ਖਾਲ ਆ, ਇੱਧਰੋਂ ਰਾਹ ਹੈ ਨਹੀਂ। ਤੇ ਉਹ ਮੂਹਰਲੇ ਖੇਤ 'ਚ ਪਹਿਲਾਂ ਜਦ ਵੱਢ ਹੋਊਗੀ ਫਿਰ ਮਸ਼ੀਨ ਇੱਧਰ ਆਊਗੀ। ਮੈਨੂੰ ਲੱਗਦਾ ਅੰਕਲ ਨੇ ਵੀ ਵੱਢ ਦੇਣੀ ਆ, ਦੋ ਚਾਰ ਦਿਨ ਤੱਕ ਵੱਢੂ ਉਹ ਵੀ। ਇਹ ਆਪਣਾ ਅੱਠ ਅੱਠ ਸੌ ਛੱਬੀ ਬੀਜ ਲਾਇਆ ਕਣਕ ਦਾ। ਦੇਖਾਂ ਦੇਖਾਂਗੇ ਵੀ ਕਿੰਨਾ ਕੁ ਝਾੜ ਆਉਂਦਾ, ਵੀ ਕੀ ਕੁਛ ਝਾੜਦਾ ਰਹਿੰਦਾ ਏ। ਬਾਕੀ ਦੇਖ ਲੈਂਦੇ ਆ ਬੱਲੀ ਭੋਰ ਕੇ। ਹਲੇ ਬੱਲੀ ਪੂਰੀ ਕੜਕ ਨਹੀਂ ਕਰਨ ਲੱਗੀ ਹੈਗੀ। ਕਿਹੜੀ ਬੱਲੀ ਪੂਰੀ ਐਨ ਪੱਕ ਗਈ ਹੋਊਗੀ, ਉਹ ਤਾਂ ਮੋੜੇ ਤੇ ਜਦ ਹੀ ਟੁੱਟ ਜਾਂਦੀ ਆ। ਹਲੇ ਲੱਗੂਗੀ ਧੁੱਪਾਂ। ਆਹ ਦੇਖੋ ਜਿਵੇਂ ਆਹ ਟੁੱਟ ਗਈ। ਬਾਕੀ ਦੇਖਦੇ ਆ ਦਾਣੇ ਭੋਰ ਕੇ ਵੀ ਕਿਵੇਂ ਨੇ। ਦਾਣੇ ਠੀਕ ਨੇ, ਵਧੀਆ ਨੇ, ਬਾਹਲੇ ਮਾਜੂ ਵੀ ਨਹੀਂ ਹੈਗੀ, ਕਣਕ ਠੀਕ ਆ। ਤੇ ਆਪਾਂ ਇੱਕੇ ਇੱਕ ਬੱਲੀ ਤੋੜ ਕੇ ਦੇਖਿਆ ਤੇ ਹੈਗੀ ਆ ਕਣਕ, ਮੋਟੀ ਵੀ ਆ, ਵਿੱਚ ਵਿੱਚ ਥੋੜਾ ਜਿਹਾ ਦਾਣਾ ਮਾਜੂ ਵੀ ਹੈਗਾ ਏ। ਬਾਕੀ ਅਸਲ 'ਚ ਜਦੋਂ ਵਢਾਈ ਹੁੰਦੀ ਆ ਫਿਰ ਪਤਾ ਲੱਗਦਾ ਏ ਵੀ ਕਿਵੇਂ ਆ ਕਣਕ, ਤੇ ਝਾੜ ਦੇਖੋ ਵੀ ਕੀ ਆਊਗਾ। ਬਾਕੀ ਕਿਤੇ ਡਿੱਗੀ ਨਹੀਂ ਹੋਈ, ਐਨ ਇੱਕ ਸਾਰ ਖੜੀ ਆ ਸਾਰੀ ਉਹ। ਉਹੀ ਅੱਜ ਹੋ ਗਈ ਅੱਠ ਤਰੀਕ ਤੇ ਉਹੀ ਤੇਰਾਂ, ਚੌਦਾਂ, ਪੰਦਰਾਂ ਤਰੀਕ ਤੱਕ ਕਰਾਂਗੇ ਵਢਾਈ। ਅਸਲ 'ਚ ਸਾਰੀ ਵਢਾਈ ਚੱਲੂਗੀ ਕਣਕ ਦੀ ਪੰਦਰਾਂ ਤਰੀਕ ਤੋਂ ਬਾਅਦ ਏ। ਠੰਡ ਲੰਬੀ ਪੈਣ ਕਰਕੇ ਕਣਕਾਂ ਵਢਾਈ ਲਈ ਲੇਟ ਨੇ। ਉਹੀ ਪੰਦਰਾਂ ਤਰੀਕ ਤੋਂ ਬਾਅਦ ਇਹ ਖੁੱਲ੍ਹ ਕੇ ਚੱਲੂ ਕੰਮ ਪੂਰਾ। ਬਾਕੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ 'ਚ ਚੱਲਿਆ ਕੰਮ ਕਣਕ ਦੀ ਵਢਾਈ ਦਾ ਜਾਂ ਨਹੀਂ।